ਰੈਡੀ। ਭਾਰਤ ਰਤਨ ਨਾਲ ਸਨਮਾਨਿਤ ਡਾਕਟਰ ਭੀਮ ਰਾਓ ਅੰਬੇਡਕਰ ਇੱਕ ਉੱਚ ਕੋਟੀ ਦੇ ਵਿਦਵਾਨ, ਕਾਨੂੰਨ ਦੇ ਮਾਹਰ, ਅਰਥ ਸ਼ਾਸਤਰੀ, ਸਮਾਜ ਸੁਧਾਰਕ, ਦਾਰਸ਼ਨਿਕ, ਉੱਘੇ ਲਿਖਾਰੀ, ਸੰਪਾਦਕ, ਦੇਸ਼ ਭਗਤ ਅਤੇ ਭਾਰਤੀ ਸੰਵਿਧਾਨ ਦੇ ਪਿਤਾਮਾ ਹੋਏ ਹਨ ਡੰਡੀ। ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਸਮਾਜ ਨੂੰ ਸੁਧਾਰਨ ਵਿੱਚ ਲਗਾ ਦਿੱਤੀ। ਖਾਸ ਕਰਕੇ ਉਹਨਾਂ ਨੇ ਪਛੜੇ ਵਰਗ ਦੇ ਲੋਕਾਂ ਨੂੰ ਸਮਾਜ ਵਿੱਚ ਸਨਮਾਨਯੋਗ ਥਾਂ ਦਿਵਾਉਣ ਵਿੱਚ ਇੱਕ ਅਹਿਮ ਭੂਮਿਕਾ ਨਿਭਾਈ ਡੰਡੀ। ਭੀਮ ਰਾਓ ਦਾ ਜਨਮ 14 ਅਪ੍ਰੈਲ 1891 ਨੂੰ ਸ਼੍ਰੀਮਤੀ ਭੀਮਾ ਬਾਈ ਜੀ ਦੀ ਕੁੱਖੋਂ ਹੋਇਆ ਡੰਡੀ। ਪਿਤਾ ਸੂਬੇਦਾਰ ਮੇਜਰ ਰਾਮਜੀ ਦਾਸ, ਜੋ ਮਹਾਰ ਜਾਤ ਨਾਲ ਸੰਬੰਧ ਰੱਖਦੇ ਸਨ, ਮਹਾਰਾਸ਼ਟਰ ਦੇ ਰਤਨਾਗਿਰੀ ਜ਼ਿਲ੍ਹੇ ਵਿੱਚ ਅੰਬਾਡਵੇ ਪਿੰਡ ਦੇ ਰਹਿਣ ਵਾਲੇ ਸਨ ਡੰਡੀ। ਛੋਟੀ ਉਮਰੇ ਹੀ ਮਾਂ ਦਾ ਸਾਇਆ ਸਿਰ ਤੋਂ ਉੱਠ ਗਿਆ ਅਤੇ ਪਿਤਾ ਨੇ ਦੂਜਾ ਵਿਆਹ ਕਰਵਾ ਲਿਆ। ਨਤੀਜੇ ਵਜੋਂ ਉਹਨਾਂ ਨੂੰ ਮਤਰੇਈ ਮਾਂ ਕੋਲੋਂ ਮਾਂ ਵਾਲਾ ਪਿਆਰ ਨਾ ਮਿਲਿਆ ਡੰਡੀ। ਘਰ ਵਿੱਚ ਬਹੁਤ ਗਰੀਬੀ ਸੀ ਡੰਡੀ। ਭੀਮ ਰਾਓ ਆਪਣੇ ਮਾਪਿਆਂ ਦਾ 14ਵਾਂ ਬੱਚਾ ਸੀ ਡੰਡੀ। ਜਦੋਂ ਉਹਨਾਂ ਦੇ ਪਿਤਾ ਫੌਜ ਵਿੱਚੋਂ ਸੇਵਾ ਮੁਕਤ ਹੋ ਕੇ ਆਏ ਸਨ ਤਾਂ ਆਪ ਦੀ ਉਮਰ ਕੇਵਲ 2 ਸਾਲ ਦੀ ਸੀ ਡੰਡੀ। ਬਾਬਾ ਸਾਹਿਬ ਦਾ ਵਿਆਹ 9 ਸਾਲ ਦੀ ਲੜਕੀ ਰਾਮਾ ਬਾਈ ਨਾਲ 1906 ਵਿੱਚ ਹੋਇਆ, ਪਰ 1935 ਵਿੱਚ ਇੱਕ ਲੰਮੀ ਬਿਮਾਰੀ ਕਾਰਨ ਉਹ ਅਕਾਲ ਚਲਾਣਾ ਕਰ ਗਈ ਡੰਡੀ। ਬੇਟੇ ਦਾ ਨਾਂ ਜਸ਼ਵੰਤ ਸੀ ਅਤੇ ਪੋਤੇ ਦਾ ਨਾਂ ਪ੍ਰਕਾਸ਼ ਜਸ਼ਵੰਤ, ਜੋ ਬੋਧੀ ਸੁਸਾਇਟੀ ਆਫ ਇੰਡੀਆ ਦੇ
ਰੈਡੀ ਮੁੱਖ ਸਲਾਹਕਾਰ ਹਨ। ਰਾਜ ਸਭਾ ਅਤੇ ਲੋਕ ਸਭਾ ਦੇ ਮੈਂਬਰ ਵੀ ਰਹਿ ਚੁੱਕੇ ਹਨ ਡੰਡੀ। ਬਾਬਾ ਸਾਹਿਬ ਨੇ 18 ਅਪ੍ਰੈਲ 1947 ਵਿੱਚ ਸਵਿਤਾ ਅੰਬੇਡਕਰ ਨਾਲ ਦੂਜਾ ਵਿਆਹ ਕਰਵਾ ਲਿਆ, ਜੋ ਪੇਸ਼ੇ ਵਜੋਂ ਡਾਕਟਰ ਸਨ ਡੰਡੀ। ਸਮਾਜ ਵਿੱਚ ਊਚ ਨੀਚ ਅਤੇ ਛੂਤ-ਛਾਤ ਦੀ ਭੈੜੀ ਬਿਮਾਰੀ ਜ਼ੋਰਾਂ ਉੱਤੇ ਸੀ ਡੰਡੀ। ਪਛੜੇ ਵਰਗ ਦੇ ਲੋਕਾਂ ਨੂੰ ਨਫ਼ਰਤ ਭਰੀ ਅੱਖ ਨਾਲ ਵੇਖਿਆ ਜਾਂਦਾ ਅਰਥਾਤ ਉਹਨਾਂ ਨਾਲ ਬਹੁਤ ਭੈੜਾ ਸਲੂਕ ਕੀਤਾ ਜਾਂਦਾ ਸੀ ਡੰਡੀ। ਇਹੋ ਜਿਹੀਆਂ ਛੋਟੀਆਂ-ਛੋਟੀਆਂ ਗੱਲਾਂ ਨੇ ਬਾਬਾ ਸਾਹਿਬ ਦੇ ਨਰੋਏ ਦਿਮਾਗ ਉੱਤੇ ਡੂੰਘਾ ਅਸਰ ਪਾਇਆ ਡੰਡੀ। ਬੱਚੇ ਦਾ ਦਿਮਾਗ ਕੋਰੇ ਕਾਗਜ਼ ਵਾਂਗ ਹੁੰਦਾ ਹੈ। ਜੋ ਦੇਖਦਾ ਹੈ, ਪੜ੍ਹਦਾ ਹੈ, ਸੁਣਦਾ ਹੈ, ਉਹ ਆਪਣੀ ਛਾਪ ਛੱਡ ਹੀ ਜਾਂਦਾ ਹੈ ਡੰਡੀ। ਬਾਲਕ ਭੀਮ ਰਾਓ ਨੇ ਪ੍ਰਣ ਕੀਤਾ ਕਿ ਉਹ ਸਮਾਜਿਕ ਬੁਰਾਈਆਂ ਨੂੰ ਜੜ੍ਹੋਂ ਖਤਮ ਕਰੇਗਾ ਡੰਡੀ। ਸਕੂਲ ਦੇ ਅਧਿਆਪਕ ਨੇ ਭੀਮ ਰਾਓ ਦੇ ਨਾਂ ਨਾਲ ਅੰਬੇਡਕਰ ਜੋੜ ਦਿੱਤਾ, ਕਿਉਂਕਿ ਉਸ ਦੇ ਪਿੰਡ ਦਾ ਨਾਂ ਇਸ ਨਾਲ ਮਿਲਦਾ-ਜੁਲਦਾ ਸੀ ਡੰਡੀ। 10ਵੀਂ ਪਾਸ ਕਰਨ ਉਪਰੰਤ ਉੱਚ ਵਿੱਦਿਆ ਪ੍ਰਾਪਤ ਕਰਨ ਲਈ ਐਲਫਿੰਸਟਨ ਕਾਲਜ, ਬੰਬਈ ਵਿਖੇ ਦਾਖਲਾ ਲੈ ਲਿਆ ਅਤੇ 1912 ਵਿੱਚ ਬੀ.ਏ. ਦੀ ਡਿਗਰੀ ਹਾਸਲ ਕਰ ਲਈ ਡੰਡੀ। ਮਹਾਰਾਜਾ ਬੜੌਦਾ ਨੇ ਉਸ ਨੂੰ ਸਰਕਾਰੀ ਖਰਚੇ ਉੱਤੇ ਉੱਚੀ ਵਿੱਦਿਆ ਪ੍ਰਾਪਤ ਕਰਨ ਲਈ ਅਮਰੀਕਾ ਭੇਜ ਦਿੱਤਾ, ਜਿੱਥੇ ਉਹਨਾਂ ਨੇ ਐਮ.ਏ., ਪੀ.ਐਚ.ਡੀ. ਦੀ ਡਿਗਰੀ ਪ੍ਰਾਪਤ ਕੀਤੀ ਡੰਡੀ। ਉਹ ਲੰਡਨ ਆ ਗਏ ਡੰਡੀ। ਕਾਨੂੰਨ ਦੀ ਡਿਗਰੀ ਲੈਣ ਲਈ ਤਿਆਰੀ ਸ਼ੁਰੂ ਕਰ ਦਿੱਤੀ ਡੰਡੀ।